ਸੋ ਕੇਂਦਰ ਸਰਕਾਰ ਨੇ ਰਸੋਈ ਗੈਸ ਦੀਆਂ ਕੀਮਤਾਂ 100 ਰੁਪਏ ਘਟਾਈਆਂ ਨੇ। ਸੋ ਰਸੋਈ ਗੈਸ ਦੀਆਂ ਕੀਮਤਾਂ ਘਟਣ ਤੋਂ ਬਾਅਦ ਘਰਾਂ ਦੇ ਵਿੱਚ ਰਸੋਈ ਦਾ ਕੰਮ ਕਰਨ ਵਾਲੀਆਂ ਮਹਿਲਾਵਾਂ ਨੇ INDIA NEWS PUNJAB ਦੇ ਨਾਲ ਵਿਸ਼ੇਸ਼ ਗੱਲਬਾਤ ਕੀਤੀ ਹੈ। ਉਹਨਾਂ ਕਿਹਾ ਕਿ ਅਸੀਂ ਮੋਦੀ ਸਰਕਾਰ ਦਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਅੱਜ ਰਸੋਈ ਗੈਸ ਦੀਆਂ ਕੀਮਤਾਂ ਦੇ ਵਿੱਚ 100 ਰੁਪਏ ਦੀ ਕਮੀ ਕੀਤੀ ਹੈ ਤੇ ਸਰਕਾਰ ਕੋਲੋਂ ਮੰਗ ਕਰਦੇ ਹਾਂ ਕਿ ਹੋਰ ਵੀ ਘਰਾਂ ਦੇ ਵਿੱਚ ਵਰਤੀਆਂ ਜਾਣ ਵਾਲੀਆਂ ਵਸਤੂਆਂ ਦੀਆਂ ਕੀਮਤਾਂ ਘਟਾਉਣ, ਤਾਂ ਜੋ ਘਰਾਂ ਦਾ ਬਜਟ ਵਧੀਆ ਬਣ ਸਕੇ ਅਤੇ ਹਰ ਇੱਕ ਗਰੀਬ ਬੰਦਾ ਸੁੱਖ ਦੀ ਰੋਟੀ ਖਾ ਸਕੇ।
ਇਲੈਕਸ਼ਨਾਂ ਦੇ ਦੌਰ ਸ਼ੁਰੂ ਹੋ ਚੁੱਕੇ ਨੇ ਤੇ ਪਰ ਸਰਕਾਰ ਵੱਲੋਂ ਵੀ ਜਿਹੜੇ ਗਿਫਟ ਦੇਣੇ ਸ਼ੁਰੂ ਕਰ ਦਿੱਤੇ ਨੇ। ਜੇ ਗੱਲ ਕਰੀਏ ਅੱਜ ਤਾਜ਼ਾ ਤੇ ਅੱਜ ਜਿਹੜਾ ਇੱਕ ਕੇਂਦਰ ਸਰਕਾਰ ਵੱਲੋਂ ਵੱਡਾ ਮਹਿਲਾਵਾਂ ਨੂੰ ਗਿਫਟ ਦਿੱਤਾ ਗਿਆ ਕਿ ਜਿਹੜਾ 100 ਰੁਪਏ ਰਸੋਈ ਗੈਸ ਹੈ ਉਹ ਸਸਤਾ ਕਰ ਦਿੱਤਾ ਗਿਆ। ਉਸ ਦੇ ਨਾਲ ਕਿਤੇ ਨਾ ਕਿਤੇ ਮਹਿਲਾਵਾਂ ਦੇ ਵਿੱਚ ਕਾਫੀ ਖੁਸ਼ੀ ਦਿਸ ਰਹੀ ਹੈ, ਕਿਉਂਕਿ ਮਹਿਲਾਵਾਂ ਨੇ ਘਰਾਂ ਦੇ ਬਜਟ ਦੇਖਣੇ ਹੁੰਦੇ ਨੇ, ਸਾਰਾ ਘਰਾਂ ਨੂੰ ਜਿਹੜੀ ਕਿ ਰਸੋਈ ਆ ਉਸ ਨੂੰ ਮੇਨਟੇਨੈਂਸ ਕਰਨਾ ਹੁੰਦਾ। ਉਸੇ ਦੇ ਨਾਲ ਗੱਲ ਕਰਨ ਲਈ ਸਾਡੇ ਨਾਲ ਕੁਝ ਘਰਾਂ 'ਚ ਮੌਜੂਦ ਕੁਝ ਮਹਿਲਾਵਾਂ ਨੇ, ਅਸੀਂ ਉਹਨਾਂ ਨਾਲ ਗੱਲ ਕਰਾਂਗੇ। ਹਾਂਜੀ, ਕੀ ਨਾਂ ਹੈ ਤੁਹਾਡਾ, ਕਿਸ ਤਰੀਕੇ ਨਾਲ ਵੇਖਦੇ ਹੋ ਅੱਜ ਜਿਹੜਾ ਮੋਦੀ ਸਰਕਾਰ ਨੇ ਗਿਫਟ ਦਿੱਤਾ ਹੈ, 100 ਰੁਪਏ ਸਿਲੰਡਰ ਸਸਤਾ ਕੀਤਾ ਹੈ?
ਹਾਂਜੀ, ਮੋਦੀ ਸਰਕਾਰ ਨੇ ਬਹੁਤ ਵਧੀਆ ਕੀਤਾ ਹੈ ਸਾਡੀ ਮਹਿਲਾਵਾਂ ਲਈ। ਬਹੁਤ ਵਧੀਆ ਸਾਨੂੰ ਖੁਸ਼ੀ ਹੋਈ ਹੈ ਕਿ ਜਾਣ ਕੇ ਕਿ ਸਾਡਾ ਸਿਲੰਡਰ ਸਾਨੂੰ ਬਹੁਤ ਵਧੀਆ ਗਿਫਟ ਦਿੱਤਾ ਅਤੇ ਅਸੀਂ ਇਸ ਮਤਲਬ ਕਿ ਹਰ ਇੱਕ ਚੀਜ਼ ਦਾ ਗੁਜ਼ਾਰਾ ਕਰਨਾ ਬਹੁਤ ਹੀ ਮੁਸ਼ਕਿਲ ਸੀ ਕਿ ਜਿਹੜਾ ਜਿਵੇਂ ਕਿ ਘਰ ਦੀਆਂ ਸਬਜ਼ੀਆਂ ਲਾ ਲਓ, ਘਰ ਦਾ ਹਰ ਇੱਕ ਚੀਨੀ ਵਗੈਰਾ ਲਾ ਲਓ, ਪੱਤੀ ਲਾ ਲਓ, ਦਾਲ ਲਾ ਲਓ, ਇਹ ਸਭ ਕੁਛ ਮਹਿੰਗਾ ਸੀ ਕਿ ਮੋਦੀ ਸਰਕਾਰ ਨੇ ਇਲੈਕਸ਼ਨਾਂ ਕਰਕੇ ਨਜ਼ਦੀਕ ਆ ਰਹੇ ਜਿਹੜੇ, ਉਹਨਾਂ ਕਰਕੇ ਸਾਨੂੰ ਬਹੁਤ ਹੀ ਗਿਫਟ ਕੀਤਾ ਕਿ ਸਾਡੇ ਔਰਤਾਂ ਲਈ ਮੈਨੇਜ ਕੀਤਾ, ਸਾਡੇ ਖੁਦ ਲਈ ਕੀਤਾ। ਅਸੀਂ ਘਰ ਦੀਆਂ ਲੇਡੀਜ਼ ਜਿਵੇਂ ਘਰ ਦਾ ਮਤਲਬ ਕਿਚਨ ਦਾ ਕਰਨਾ ਹੁੰਦਾ, ਬਹੁਤ ਪ੍ਰੋਬਲਮ ਆ ਰਹੀ ਸੀ ਅਤੇ ਸਾਨੂੰ ਬਹੁਤ ਖੁਸ਼ੀ ਹੋਈ ਇਸ ਚੀਜ਼ ਦਾ। ਅਤੇ ਅੱਗੋਂ
ਕੀ ਲੱਗਦਾ ਕਿ ਇਹ ਜਿਸ ਤਰੀਕੇ ਨਾਲ ਅੱਜ ਮੋਦੀ ਸਰਕਾਰ ਨੇ, ਕੇਂਦਰ ਸਰਕਾਰ ਨੇ ਅੱਜ ਗੈਸ, ਰਸੋਈ ਗੈਸ ਜਿਹੜੀ ਸਸਤੀ ਕੀਤੀ ਆ, ਕੀ ਕਰਿਆਨੇ ਦਾ ਸਮਾਨ ਵੀ ਸਸਤਾ ਹੋਣਾ ਚਾਹੀਦਾ, ਜਿੱਦਾਂ ਹੋਰ ਵੀ ਵਸਤੂਆਂ ਸਸਤੀਆਂ ਹੋਣੀਆਂ ਚਾਹੀਦੀਆਂ?
ਆਫ ਕੋਰਸ ਹੋਣਾ ਚਾਹੀਦਾ, ਕਰਿਆਨੇ ਦਾ ਸਮਾਨ ਵੀ ਹੋਣਾ ਚਾਹੀਦਾ, ਬਿਲਕੁਲ ਐਕਸਟਰਾ ਦੂਸਰੀ ਚੀਜ਼ ਵੀ, ਜਿਵੇਂ ਕਿ ਸਸਤੀ ਹਰ ਇੱਕ ਚੀਜ਼ ਹੋਣੀ ਚਾਹੀਦੀ ਹੈ ਕਿ ਸਾਨੂੰ ਇਹ ਚੀਜ਼ਾਂ ਨਾਲ ਵੀ ਕਿ ਬਾਕੀ ਲੇਡੀਜ਼ ਨੂੰ ਵੀ ਪ੍ਰੋਬਲਮ ਨਾ ਹੋਵੇ, ਕਿ ਬਾਕੀ ਬੱਚਿਆਂ ਨੂੰ ਵੀ ਨਾ ਪ੍ਰੋਬਲਮ ਹੋਵੇ, ਘਰ ਦੇ ਕਿਸੇ ਪਰਿਵਾਰ ਦੇ ਵਿੱਚ ਕਿਸੇ ਮੈਂਬਰ ਨੂੰ ਨਾ ਕੋਈ ਪ੍ਰੋਬਲਮ ਹੋਵੇ। ਸਾਨੂੰ ਚੀਜ਼ਾਂ ਨਾਲ ਮੈਨੇਜ ਕਰਨਾ ਚਾਹੀਦਾ, ਉਹਨਾਂ ਨੂੰ ਵੀ ਖੁਦ ਸੋਚਣਾ ਚਾਹੀਦਾ ਕਿ ਕਰਿਆਨੇ ਦਾ ਸਮਾਨ ਵੀ ਸਸਤਾ ਹੋਵੇ, ਜਿਵੇਂ ਸਬਜ਼ੀਆਂ ਵੀ ਸਸਤੀਆਂ ਹੋਣ, ਜਿਵੇਂ ਹੋਰ ਐਕਸਟਰਾ ਸਮਾਨ ਕਈ ਸ਼ੋਪਕੀਪਰ ਤੋਂ।
ਠੀਕ।
ਹਾਂਜੀ।
ਕਿਸ ਤਰੀਕੇ ਨਾਲ ਮਹਿਲਾਵਾਂ ਖੁਸ਼ ਦਿਖ ਰਹੀਆਂ, ਸਾਡੇ ਨਾਲ ਹੋਰ ਵੀ ਮਹਿਲਾਵਾਂ ਨੇ, ਕਿਉਂਕਿ ਜਿਸ ਤਰੀਕੇ ਨਾਲ ਰਸੋਈ ਦਾ ਬਜਟ ਅੱਜ ਸਸਤਾ ਹੋ, ਗੈਸ ਸਸਤੀ ਹੋਈ ਹੈ, ਰਸੋਈ ਗੈਸ ਸਸਤੀ ਹੋਈ ਤੇ ਮਹਿਲਾਵਾਂ 'ਚ ਖੁਸ਼ੀ ਦਿਖ ਰਹੀ ਹੈ। ਹਾਂਜੀ, ਅੱਜ ਰਸੋਈ ਗੈਸ ਸਸਤੀ ਹੋਈ ਹੈ, ਕਿੰਨਾ ਕੁ ਫਾਇਦਾ ਹੋਊਗਾ ਦਸ ਮਹਿਲਾਵਾਂ ਨੂੰ ਜਿਹਦਾ?
ਬਹੁਤ ਫਾਇਦਾ ਹੋਊਗਾ, ਵਧੀਆ ਹੋਇਆ, ਸਾਨੂੰ ਤਾਂ ਖੁਸ਼ੀ ਹੈ, ਚਲੋ ਹੋਇਆ ਥੋੜ੍ਹਾ ਫਰਕ। ਮਹਿੰਗਾਈ ਦੇ ਹਿਸਾਬ ਨਾਲ ਵੈਸੇ ਹੀ ਬਹੁਤ ਤੰਗੀ ਹੋਣ ਡਈ ਹੈ ਲੋਕਾਂ ਨੂੰ ਵੀ, ਤਾਂ ਚਲੋ ਅੱਗੇ ਵੀ ਪੈਸੇ ਵੀ ਤੁਹਾਨੂੰ ਪਤਾ ਹੀ ਆ, ਮਹਿੰਗਾਈ ਦੇ ਹਿਸਾਬ ਨਾਲ ਸਾਨੂੰ ਅੱਜ ਕੱਲ੍ਹ 500 ਵੀ ਲੈ ਕੇ ਚੱਲ ਜਾਓ, 500 ਦੀ ਕੋਈ ਚੀਜ਼ ਨਹੀਂ ਰਸੋਈ ਦੀ ਪੂਰੀ ਨਹੀਂ ਹੋ ਪਾਉਂਦੀ। ਤਾਂ ਇੱਕ ਦੋ ਹੀ ਮਾਹ ਚੀਜ਼ ਪੂਰੀ ਹੁੰਦੀ ਆ, ਫਿਰ ਵੀ ਰਸੋਈ ਦਾ ਸਮਾਨ ਨਹੀਂ ਪੂਰਾ ਹੋ ਪਾਉਂਦਾ। ਤਾਂ ਤੁਹਾਨੂੰ ਪਤਾ, ਚਲੋ ਮੋਦੀ ਸਰਕਾਰ ਨੇ ਬਹੁਤ ਵਧੀਆ ਕੀਤਾ।
ਕੀ ਲੱਗਦਾ ਕੀ ਹੈ ਕਿ ਹੋਰ ਵੀ ਚੀਜ਼ਾਂ ਸਸਤੀਆਂ ਹੋਣੀਆਂ ਚਾਹੀਦੀਆਂ, ਜਿਸ ਤਰ੍ਹਾਂ ਘਰੇਲੂ ਸਮਾਨ ਵੀ ਸਸਤੇ ਹੋਣੇ ਚਾਹੀਦੇ ਆ, ਡੀਜ਼ਲ ਗੈਸ ਪੈਟਰੋਲ ਸਸਤੇ ਹੋਣ, ਉਹ ਵੀ ਸਸਤੇ ਹੋਣੇ ਚਾਹੀਦੇ ਆ, ਉਹਨਾਂ ਨਾਲ ਵੀ ਰਾਹਤ ਮਿਲ ਸਕਦੀ ਹੈ?
ਨਹੀਂ, ਹੋਣਾ ਚਾਹੀਦਾ ਜ਼ਰੂਰ, ਕਿਉਂਕਿ ਸਾਰਿਆਂ ਲਈ ਫਾਇਦਾ ਹੋਣਾ ਚਾਹੀਦਾ, ਕਿਉਂਕਿ ਅਸੀਂ ਆਪਣੇ ਬਾਰੇ ਨਹੀਂ ਇਕੱਲੇ ਸੋਚ ਸਕਦੇ, ਲੋਕ ਹੋਰ ਵੀ ਬੜੇ ਗਰੀਬ ਬੰਦੇ ਵੀ ਹੈਗੇ ਸਾਡੇ ਨਾਲੋਂ ਅੱਗੇ, ਹੋਰ ਵੀ ਬਹੁਤ ਜਣੇ ਹੈਗੇ ਆ, ਮੁਸ਼ਕਿਲ ਹੁੰਦੀ ਆ, ਕਿਉਂਕਿ ਸਾਡੇ ਵਰਗੇ ਚਲੋ ਥੋੜ੍ਹਾ ਬਹੁਤ ਫਿਰ ਵੀ ਕਰ ਲੈਣਗੇ ਆਪਣਾ ਬਹੁਤ, ਕਈ ਜਿਹੜੇ ਮਾੜੇ ਲੋਕ ਹੁੰਦੇ ਆ, ਉਹਨਾਂ ਲਈ ਬਹੁਤ ਮੁਸ਼ਕਿਲ ਹੈ।
ਠੀਕ ਹੈ।
ਹਾਂਜੀ।
ਕੀ ਲੱਗਦਾ ਕੀ ਹੈ ਕਿ ਇਲੈਕਸ਼ਨ ਸਿਰ ਤੇ ਨੇ, ਇਲੈਕਸ਼ਨ ਦੇ ਲਈ ਵੱਡੇ ਤੋਹਫੇ ਮਿਲਣੇ ਚਾਹੀਦੇ ਆ ਲੋਕਾਂ ਨੂੰ?
ਜ਼ਰੂਰ ਮਿਲਣੇ ਚਾਹੀਦੇ ਆ, ਸਾਰਿਆਂ ਨੂੰ ਖੁਸ਼ੀ ਹੁੰਦੀ ਆ, ਚਲੋ ਕਿਸੇ ਦੀ ਮਦਦ ਹੋ ਰਹੀ ਆ ਮੋਦੀ ਸਰਕਾਰ ਵੱਲੋਂ। ਹਾਂਜੀ।
ਘਰ ਦੇ ਬਜ਼ੁਰਗ ਵੀ ਮੌਜੂਦ ਨੇ। ਹਾਂਜੀ ਵੀ ਜੀ, ਅੱਜ ਦੇਖ ਰਹੇ ਹੋ ਰਸੋਈ ਗੈਸ ਸਸਤੀ ਹੋਈ ਹੈ 100 ਰੁਪਏ, ਕਿੰਨੀ ਕੁ ਰਾਹਤ ਮਿਲੂਗੀ ਰਸੋਈ ਗੈਸ ਸਸਤੀ ਹੋਣ ਨਾਲ?
ਸਾਰੀਆਂ ਚੀਜ਼ਾਂ ਮਹਿੰਗੀਆਂ, ਸਸਤੀਆਂ ਥੋੜ੍ਹੀਆਂ ਬਹੁਤੀਆਂ ਤਾਂ ਹੋਣੀਆਂ ਚਾਹੀਦੀਆਂ ਨੇ। ਸਾਡੇ ਬੱਚੇ ਨਿੱਕੇ, ਉਹਨਾਂ ਨੂੰ ਫਿਰ ਸਭ ਚੀਜ਼ ਚਾਹੀਦੀ, ਹਰ ਇੱਕ ਚੀਜ਼ ਵਾਸਤੇ ਲੋੜ ਹੁੰਦੀ।
ਪਰ ਅੱਜ ਜਿਹੜੀ ਰਸੋਈ ਗੈਸ ਸਸਤੀ ਹੋਈ ਹੈ, ਲੱਗਦਾ ਕਿ ਰਸੋਈ ਗੈਸ ਵਧੀਆ ਬਜਟ ਹੋ ਜਾਣਗੇ, ਰਾਹਤ ਮਿਲ ਜੂਗੀ ਲੋਕਾਂ ਨੂੰ?
ਹਾਂਜੀ, ਠੀਕ ਹੈ, ਠੀਕ ਹੈ। ਹੋਰ ਹਰ ਇੱਕ ਚੀਜ਼ ਨੂੰ ਸਸਤੀ ਵੈਸੇ ਹੋਣੀ ਚਾਹੀਦੀ, ਕਰਿਆਨੇ ਦਾ ਸਮਾਨ ਵੀ, ਦੂਸਰਾ ਵੀ, ਹਰ ਇੱਕ ਚੀਜ਼ ਦੀ ਲੋੜ ਪੈਂਦੀ ਘਰ ਦੇ, ਇੱਕ ਇੱਕ ਚੀਜ਼ ਦੀ ਲੋੜ ਪੈਂਦੀ ਅਤੇ ਸਾਨੂੰ ਹਰ ਇੱਕ ਚੀਜ਼ ਚਾਹੀਦੀ ਸਸਤੀ ਹੋਵੇ। ਅਗਾਂਹ ਨੂੰ ਬੱਚਿਆਂ ਨੂੰ ਵੀ ਪੜ੍ਹਾਉਣਾ ਲਿਖਾਉਣਾ ਹੁੰਦਾ, ਉਹ ਵੀ ਥੋੜ੍ਹੀ ਬਹੁਤੀ ਰਿਆਇਤ ਹੋਣੀ ਚਾਹੀਦੀ ਹੈ ਨਾ ਫਿਰ।
ਠੀਕ ਹੈ। ਲਗਾਤਾਰ ਦੇਖ ਰਹੇ ਹੋ ਤੁਸੀਂ ਕਿ ਅੱਜ ਜਿਸ ਤਰੀਕੇ ਨਾਲ ਕੇਂਦਰ ਸਰਕਾਰ ਵੱਲੋਂ ਜਿਹੜਾ ਇੱਕ ਫੈਸਲਾ ਕੀਤਾ ਗਿਆ ਕਿ ਰਸੋਈ ਗੈਸ ਦੇ ਵਿੱਚ 100 ਰੁਪਏ ਜਿਹੜਾ ਘਟਾ ਦਿੱਤਾ ਗਿਆ, ਉਸ ਦੇ ਨਾਲ ਮਹਿਲਾਵਾਂ ਵਿੱਚ ਕਾਫੀ ਖੁਸ਼ੀ ਦਿਸ ਰਹੀ ਹੈ, ਮਹਿਲਾਵਾਂ ਖੁਸ਼ ਦਿਸ ਰਹੀਆਂ ਨੇ। ਨਾਲ ਨਾਲ ਉਹਨਾਂ ਵੱਲੋਂ ਇਹ ਵੀ ਕਿਹਾ ਜਾ ਰਿਹਾ ਕਿ ਜਿੱਥੇ ਜਿਸ ਤਰੀਕੇ ਨਾਲ ਇਲੈਕਸ਼ਨ ਦੇ ਆਉਣ ਦੇ ਨਾਲ ਇਹ ਰਸੋਈ ਗੈਸ ਜਿਹੜੀ 100 ਰੁਪਏ ਸਸਤੀ ਕਰ ਦਿੱਤੀ ਗਈ ਆ, ਘਰਾਂ ਦੇ ਹੋਰ ਵੀ ਵਰਤੋਂ ਵਾਲੇ ਸਮਾਨ ਜਿਹੜੇ ਆ ਸਸਤੇ ਹੋਣੇ ਚਾਹੀਦੇ ਨੇ। ਜਿਸ ਤਰੀਕੇ ਨਾਲ ਰਸੋਈ ਦੇ ਵਿੱਚ ਵਰਤੀਆਂ ਜਾਣੀਆਂ ਵਾਲੀਆਂ ਚੀਜ਼ਾਂ ਵੀ ਜਿਹੜੀਆਂ ਸਸਤੀਆਂ ਹੋਣੀਆਂ ਚਾਹੀਦੀਆਂ ਨੇ ਕਿ ਆਮ ਲੋਕਾਂ ਨੂੰ ਵੀ ਜਿਹੜੀ ਰਾਹਤ ਮਿਲ ਸਕੇ। ਬਾਕੀ ਆਉਣ ਵਾਲੇ ਸਮੇਂ ਦੇਖਦੇ ਆ ਕਿ ਕਦ ਤੱਕ ਹੋਰ ਵੀ ਚੀਜ਼ਾਂ ਸਸਤੀਆਂ ਹੁੰਦੀਆਂ ਨੇ ਤੇ ਲੋਕਾਂ ਨੂੰ ਰਾਹਤ ਮਿਲਦੀ ਆ। ਤੁਸੀਂ ਜੁੜੇ ਰਹੋ ਇਦਾਂ ਇੰਡੀਆ ਨਿਊਜ਼ ਪੰਜਾਬ ਦੇ ਨਾਲ। ਅਜਨਾਲਾ ਤੋਂ ਜਗਜੀਤ ਸਿੰਘ।